ਨੀ ਇਹ ਲਾਲਾ ਲਾਲਾ ਦੀ ਲੱਗਦੀ ਏ, ਇਹ ਕੀ ਹੂੰ ਹੂੰ ਲਾਈ ਏ? ਕਿੱਥੇ ਤਿਆਰੀ ਫੜੀ ਏ, ਤਿਆਰ ਹੋ ਰਹੀ ਏ?
ਉਹ ਮੰਮੀ ਜੀ, ਮੈਂ ਇਹਨਾਂ ਨਾਲ ਥੋੜਾ ਬਾਜ਼ਾਰ ਚੱਲੀ ਸੀ।
ਨੀ ਇਹਨਾਂ ਨਾਲ ਚੱਲੀ ਏ, ਜਿੱਥੇ ਮਰਜ਼ੀ ਜਾ, ਪਹਿਲਾਂ ਤੇ ਸਿਰ ਤੇ ਚੁੰਨੀ ਲੈ, ਚੁੰਨੀ ਲੈ। ਤੈਨੂੰ ਨੀ ਪਤਾ ਇਸ ਘਰ 'ਚ ਚੁੰਨੀ ਤੋਂ ਬਿਨਾਂ ਗੱਲ ਨਹੀਂ ਕਰਨੀ? ਨੰਗੇ ਸਿਰ ਲੱਗੀ ਲਾਲਾ ਲਾਲਾ ਲਾਈ ਇੱਥੇ। ਤੇ ਜਿੱਥੇ ਵੀ ਜਾਣਾ ਨਾ, ਘਰ ਦੇ ਵੇਲੇ ਕੰਮ ਕਰ ਤੇ ਫੇਰ ਜਾਈ। ਜਾਣਾ ਹੈ ਇੱਥੇ ਇਹਨਾਂ ਨੇ।
ਮੇਰੀ ਮਾਂ ਹੁੰਦੀ ਸੀ, ਮੇਰੀ ਮਾਂ ਮੈਨੂੰ ਕਿੰਨੇ ਪਿਆਰ ਨਾਲ ਬੋਲਦੀ ਹੁੰਦੀ ਸੀ। ਟਾਈਮ ਕਿੰਨਾ? ਉੱਤੇ ਯਾਰ, ਲੇਟ ਹੋ ਗਈ ਕਾਲਜ। ਮੰਮੀ, ਮੈਂ ਕਾਲਜ ਚੱਲੀ ਆ।
ਉਹ ਰੁਕ ਜਾ, ਰੁਕ ਜਾ, ਕਿੱਥੇ ਚੱਲੀ ਆ?
ਉਹ ਮੰਮੀ, ਕਾਲਜ ਚੱਲੀ ਮੈਂ, ਬਹੁਤ ਲੇਟ ਹੋ ਗਈ।
ਉਹ ਆਵੇ ਆਵੇ, ਰੋਟੀ ਬਣ ਗਈ ਪੁੱਤ, ਮੈਂ ਪਰੌਂਠਾ ਬਣਾ ਕੇ।
ਆ ਨਹੀਂ ਮੰਮੀ, ਪਲੀਜ਼ ਮੰਮੀ, ਮੈਂ ਕਾਲਜ ਜਾ ਕੇ ਕੁਝ ਖਾ ਲਾਂਗੀ ਨਾ।
ਆਏ ਹਾਏ, ਚੁੱਪ। ਉਹ ਚੁੱਪ ਕਰ, ਬਸ ਕਰ। ਆਵੇ ਆਵੇ, ਮੈਂ ਕਿਉਂ ਕਿਉਂ
ਮੰਮੀ, ਛੇਤੀ ਕਰੋ।
ਬਸ ਚੱਲ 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 ਚੱਲ।
ਮੇਰੀ ਕਿਤਾਬਾਂ ਕਿੱਥੇ ਆ?
ਆਵੇ, ਕਿਤਾਬਾਂ ਹੈਗੀ, ਕਿਤਾਬਾਂ ਹੈਗੀ। ਤੇ ਨਹੀਂ, ਸਵੇਰੇ ਛੇਤੀ ਉੱਠ ਜਾਇਆ ਕਰ ਮਾੜਾ ਜਿਹਾ, ਹੈ ਐ ਤੈਨੂੰ ਕਾਹਲੀਆਂ ਪਈਆਂ ਹੁੰਦੀਆਂ।
ਹੂੰ, ਜਲਦੀ ਕਰੋ ਜਲਦੀ। ਮੰਮੀ। ਹੂੰ ਹੂੰ, ਚੱਲ bye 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 mummy, bye.
ਹਾਂ, ਉਹ ਰੁਕ। ਓਹੋ ਓਹੋ, ਉਹ ਪੁੱਤ ਬੈ ਮੇਰਾ ਪੁੱਤ।
Mummy, ਮੰਮੀ, ਤੁਸੀਂ ਲੇਟ ਕਰਾ ਦੇਣਾ ਮੈਨੂੰ।
ਉਹ ਨਹੀਂ, ਉਹ ਨਹੀਂ ਲੇਟ ਕਰਾਂਦੀ, ਕੁਛ ਨਹੀਂ ਹੁੰਦਾ।
ਝਿੜਕਾ ਮੈਂ।
ਨਹੀਂ ਪੈਂਦੀਆਂ ਝਿੜਕਾਂ।
ਹੂੰ, bye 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 bye.
ਓਹੋ, ਇਹ ਕੁੜੀ ਨਾ, ਤੋਬਾ ਪੁੱਤ।
ਯਾਰ, ਬਹੁਤ ਭੁੱਖ ਲੱਗ ਗਈ, ਕੰਮ ਕਰ ਕਰ ਥੱਕ ਗਈ, ਰੋਟੀ ਖਾ ਲੈਣੀ ਆ। ਮੇਰੇ ਲਈ ਤਾਂ ਰੋਟੀ ਨਹੀਂ ਬਚੀ, ਇੱਕੋ ਫੁਲਕਾ ਪਿਆ, ਉਹ ਵੀ ਕੱਲ੍ਹ ਰਾਤ ਦਾ ਹੋਣਾ ਜਾਂ ਕੱਲ੍ਹ ਦੁਪਹਿਰ ਦਾ ਹੋਣਾ। ਚੱਲ ਛੱਡ, ਬ੍ਰੈਡ ਪਈ ਹੋਣੀ, ਉਹੀ ਖਾ ਲੈਂਦੀ ਹਾਂ। ਉਹੀ ਖਾ ਕੇ ਗੁਜ਼ਾਰਾ ਕਰ ਲੈਂਦੀ ਹਾਂ।
ਨੀ ਕੁੜੀਏ, ਆ ਕੀ ਕਰਦੀ ਪਈ ਏ?
ਹਾਂਜੀ ਮੰਮੀ, ਉਹ ਰੋਟੀ ਨਹੀਂ ਬਚੀ ਮੇਰੇ ਲਈ, ਇੱਕ ਫੁਲਕਾ ਪਿਆ ਸੀ, ਉਹ ਵੀ ਕੱਲ੍ਹ ਦੁਪਹਿਰ ਦਾ, ਤੇ ਮੈਂ ਕਿਹਾ ਬ੍ਰੈਡ ਹੀ ਖਾ ਲੈਂਦੀ ਹਾਂ।
ਤੇ ਹੱਥਾਂ ਨੂੰ ਮਹਿੰਦੀ ਲਾਈ ਏ? ਤੇ ਸਸਤੇ ਆਂਦੇ ਆ ਹੈ? ਤੂੰ ਮਿੰਟ ਤੋਂ ਪਹਿਲਾਂ ਇਹਨੂੰ ਫਟਾਫਟ ਫੜ ਲਿਆ ਤੇ ਤੂੰ ਦੋ ਰੋਟੀਆਂ ਨਹੀਂ ਲੈਂਦੀਆਂ? ਨਾਲੇ ਰੋਟੀ ਦੇ ਰਾਤ ਦੀ ਪਈ ਆ ਤੇ ਫਿਰ ਕੀ ਹੋ ਗਿਆ? ਲੋਕੀ ਪਹਿਲਾਂ ਬਹੀਆਂ ਰੋਟੀਆਂ ਹੀ ਖਾਂਦੇ ਸੀ, ਠੀਕ ਹੈ? ਅਸੀਂ ਵੀ ਬਹੀਆਂ ਖਾ ਖਾ ਕੇ ਇੱਥੇ ਪਹੁੰਚੇ ਆ।
ਰੋਟੀ ਨਹੀਂ ਪੱਕੀ ਤਾਂ ਫਟਾਫਟ ਲੱਗ ਪਈ ਮਹਾਰਾਣੀ ਸਵਾਦ ਭਾਲਣ। ਫੜਾ ਇੱਧਰ। ਹੈ ਮੁੰਡਾ ਮੇਰਾ ਸਵੇਰ ਦਾ ਜਾਂਦਾ ਹੈ, ਕੰਮ ਕਰਕੇ ਆਂਦਾ ਆ ਤੇ ਕਿੱਦਾਂ ਇਹਨੂੰ ਸਵਾਦਾਂ ਦਾ ਪਤਾ ਆ ਵੀ ਇਹ ਵੀ ਖਾਣਾ ਤੇ ਇਹ ਵੀ ਲਾਣਾ ਆ। ਚੁੱਪ ਕਰਕੇ ਨਾ ਰੋਟੀ ਬਣਾ, ਜਿਹੜੀ ਪਈ ਹੈ ਤੇ ਉਹ ਖਾ ਲੈ ਚੁੱਪ ਕਰਕੇ। ਤੈਨੂੰ ਦਵਾਂ ਮੈਂ ਰੋਟੀ। ਹੈ ਕਿੱਡੀ ਲੱਗੀ ਐ ਮਜਾਜਣ।
ਮੇਰੀ ਮੰਮੀ ਤਾਂ ਮੈਨੂੰ ਆਪ ਆਪਣੇ ਹੱਥਾਂ ਨਾਲ ਖਵਾਉਂਦੀ ਹੁੰਦੀ ਸੀ, ਤੇ ਇੱਥੇ ਮੇਰੇ ਹੱਥੋਂ ਹੀ ਖੋਹ ਲਿਆ ਜਾਂਦਾ ਹੈ। ਮੰਮੀ।
ਕੁੜੀ ਵੀ ਆਉਣ ਵਾਲੀ ਆ, ਚਲੀ ਵੀ ਬਣਾਵਾਂ ਕੁਛ। ਮੰਗਦਾ ਪਿਆ ਚੱਲ ਆ ਗਿਆ ਵੀ ਪਾਉਣ ਵਾਲਾ। ਹੋ।
ਮੰਮੀ।
ਹਾਂਜੀ, ਆ ਗਏ?
ਹਾਂ ਮੰਮੀ, ਮੈਂ ਹਾਂ,
ਉਹ ਮੈਂ ਪੁੱਤ ਸੋਚਦੀ ਸੀ, ਮੈਂ ਕਿਹਾ ਮੇਰੀ ਮੇਰੀ ਬੂਬੋ ਆਉਣ ਵਾਲੀ ਆ।
ਮੈਂ ਬਹੁਤ ਥੱਕ ਗਿਆ ਮੰਮੀ ਪੜ੍ਹ ਪੜ੍ਹ ਕੇ।
ਔਰ ਮਾਂ ਸਦਕੇ ਮੇਰਾ ਪੁੱਤ।
ਮੰਮੀ, ਮੈਨੂੰ ਬਹੁਤ ਭੁੱਖ ਲੱਗੀ, ਕੁਝ ਖਾਣ ਨੂੰ ਦਿਓ ਫਟਾਫਟ।
ਹਾਂ, ਖਾਣ ਨੂੰ ਕੀ ਖਾਣਾ ਮੇਰੇ ਪੁੱਤ ਨੇ?
ਰੋਟੀ ਖਾਊਂਗਾ।
ਰੋਟੀ? ਪੁੱਤ, ਰੋਟੀ ਨੂੰ ਤਾਂ ਅਜੇ ਟਾਈਮ ਆ ਥੋੜਾ ਜਿਹਾ।
ਹਮ, ਸਵੇਰ ਵਾਲੀ ਪਈ ਹੈ ਨਾ ਜਿਹੜੀ ਮੈਂ ਛੱਡ ਕੇ ਗਈ ਸੀ, ਉਹ ਵੀ ਦੇ ਦਿਓ ਮੈਨੂੰ, ਉਹੀ ਖਾ ਲੂੰ।
ਅੱਛਾ, ਮੇਰੇ ਹੁੰਦਿਆਂ ਹੁਣ ਤੂੰ ਸਵੇਰ ਵਾਲੀਆਂ ਬਈਆਂ ਰੋਟੀਆਂ ਖਾਏਂਗੀ?
ਹੂੰ। ਲੈ ਫਿਰ ਕੀ ਹੋਇਆ ਮੰਮੀ, ਭੁੱਖ ਲੱਗੀ ਹੈ ਮੈਨੂੰ ਬਹੁਤ ਜ਼ਿਆਦਾ।
ਕੋਈ ਨੀ, ਮੈਂ ਆ ਵੇਖ, ਮੈਂ ਹੁਣੇ ਸੋਚਦੀ ਪਈ ਸੀ ਮੈਂ ਤੇਰੇ ਲਈ ਸੈਂਡਵਿਚ ਸੁੰਡਵਿਚ ਬਣਾਉਣੀ ਆ, ਆ ਵੀ ਖਤਮ ਹੋ ਗਿਆ ਪੁੱਤ, ਹੁਣੇ ਬਣਾ।
ਤੇ ਸਵੇਰ ਵਾਲੀ ਦੇ ਦਿਓ ਨਾ, ਕੁਛ ਨਹੀਂ ਹੁੰਦਾ, ਮੈਂ ਖਾ ਲੂੰਗੀ।
ਨਹੀਂ ਪੁੱਤ, ਸਵੇਰ ਵਾਲੀ ਕਾਹਨੂੰ, ਤੂੰ ਬਹਿ ਬਹਿ, ਤੂੰ ਬਹਿ ਬਹਿ ਬਹਿ। ਆ ਵੇਖ, ਮੈਂ ਦੋ ਮਿੰਟ 'ਚ ਤੈਨੂੰ ਸੈਂਡਵਿਚ ਬਣਾ ਦੇਣਾ, ਦੋ ਮਿੰਟ ਲੱਗਣੇ ਆ, ਲੈ।
ਹਮ।
ਆਏ ਹਾਏ। ਹੁਣ ਤੂੰ ਮੇਰੇ ਹੁੰਦਿਆਂ ਬਈ ਖਾਏਂਗੀ ਹੈਂ? ਕੱਲ ਨੂੰ ਵਿਆਹੀ ਜਾਣਾ ਮੇਰੀ ਧੀ ਨੇ, ਹੈਂ? ਤੇ ਸੱਸ ਮਾਂ ਤੇਰੀ ਕੀ ਕਹੂਗੀ? ਹੂੰ?
ਕੀ ਕਹੋਗੇ?
ਸੱਸ ਮਾਂ ਕਹੂਗੀ ਇੰਨੀ ਲਾਡੋ ਆਈ ਆ ਸਾਡੇ ਘਰੇ ਤੇ ਉਹਨੂੰ ਬਹੀਆਂ ਖਵਾਉਣੀਆਂ। ਉਹਨੇ ਕਹਿਣਾ ਤੇਰੀ ਮਾਂ ਨੇ ਬਹੀਆਂ ਖਵਾਉਣੀਆਂ, ਤੇਰੀ ਸੱਸ ਨੇ ਤਾਂ ਪੁੱਤ ਦੇਖੀ ਤੇਰੀ ਕਿੱਦਾਂ ਰੀਝਾਂ ਲਾਇਆ ਲਾਣੀਆਂ।
ਹਮ, ਉਹ ਉਹ ਮੰਮੀ, ਤੁਹਾਡੇ ਤੋਂ ਤਾਂ ਵੱਧ ਕੋਈ ਨਹੀਂ ਕਰਦਾ।
ਹੂੰ। ਨਹੀਂ ਪੁੱਤ, ਉਹ ਵੀ ਕਰੂਗੀ, ਕਿਉਂ ਨਹੀਂ ਕਰੂਗੀ? ਹੂੰ।
ਹਮ, ਜੇ ਨਾ ਕੀਤਾ ਫਿਰ ਮੈਂ ਤੁਹਾਨੂੰ ਵੀ ਆਪਣੇ ਨਾਲ ਲੈ ਜਾਣਾ ਉੱਥੇ।
ਅੱਛਾ, ਹੂੰ, ਮੈਂ ਵੀ ਤੇਰੀ ਨਾਨੀ ਨੂੰ ਏਦਾਂ ਹੀ ਕਹਿੰਦੀ ਸੀ।
ਹਮ। ਹਮ।
ਹੂੰ, ਆ ਗਈ ਤੇਰੀ ਨਾਨੀ ਨਾਲ ਮੇਰੇ?
ਮੈਂ ਤਾਂ ਲੈ ਕੇ ਜਾਊਂਗੀ ਆਪਣੇ ਨਾਲ ਦਹੇਜ 'ਚ।
ਅੱਛਾ, ਠੀਕ ਹੈ, ਸਹੀ ਹੈ।
ਹਮ। ਹਮ।
ਨਾ ਪੁੱਤ, ਰਾਜੀ ਰਹੋ, ਹਨਾ। ਨਹੀਂ, ਉਹ ਵੀ ਮਾਂ ਆ, ਉਹਨੇ ਤੈਨੂੰ ਮੇਰੇ ਤੋਂ ਵੀ ਜ਼ਿਆਦਾ ਪਿਆਰ ਕਰਨਾ, ਦੇਖੀ।
ਹਮ।
ਮੇਰੇ ਤੋਂ ਵੀ ਜ਼ਿਆਦਾ ਤੈਨੂੰ ਪਿਆਰ ਕਰੂਗੀ ਮੇਰਾ ਪੁੱਤ ਨੂੰ। ਹੂੰ, ਮੇਰੀ ਧੀ ਹੈ ਹੀ ਨਹੀਂ ਪਿਆਰੀ ਹੈ। ਹੂੰ। ਚੱਲ ਬਹਿ, ਗਰਮੀ ਚ ਤੂੰ ਕਿਉਂ ਹੁੰਨੀ ਹੈ ਗਰਮ? ਇੱਥੇ ਬਹਿ, ਮੈਂ ਤੈਨੂੰ ਬਣਾ ਕੇ ਦਿੰਨੀ ਆਵੇ, ਬਸ ਹੋ ਗਿਆ।
ਹਮ। ਮੇਰੇ ਵੀ ਅੱਖਾਂ 'ਚ ਪਾਣੀ ਆਉਣ ਲੱਗ ਗਿਆ ਪਿਆਜ਼ ਦਾ।
ਹਾਏ।
ਮੈਂ ਅੰਦਰ ਜਾਂਦੀ ਹਾਂ ਤੇ ਫਟਾਫਟ ਬਣਾ ਕੇ ਲੈ ਆਈ ਆ, ਮੈਨੂੰ ਭੁੱਖ ਲੱਗੀ ਬਹੁਤ।
ਹਾਂ ਹਾਂ ਹਾਂ, ਤੂੰ ਬਹਿ ਬਹਿ ਬਹਿ, ਤੂੰ ਏਸੀ ਚਲਾ, ਬਹਿ ਤੂੰ, ਆ ਗਈ ਮੈਂ।
ਓਕੇ।
ਨਹੀਂ। ਬਾਬਾ ਜੀ, ਮੇਰੀ ਧੀ ਨੂੰ ਉਦਾਂ ਦਾ ਹੀ ਘਰ ਦੇ ਜਿੱਦਾਂ ਦਾ ਮੈਂ ਚਾਹੁੰਦੀ ਹਾਂ। ਜਿੱਦਾਂ ਦੀ ਭੋਲੀ ਜੀ ਮੇਰੀ ਧੀ ਆ, ਉਦਾਂ ਦੀ ਉਹਨੂੰ ਘਰ ਦੇ। ਬਸ ਆਹੀ ਤੇਰੇ ਤੋਂ ਮੰਗਦੀ ਹਾਂ, ਹੋਰ ਕੁਛ ਨਹੀਂ।
ਓ ਮੰਮੀ!
ਨਹੀਂ, ਕੀ ਹੋ ਗਿਆ? ਕੀ ਹੋ ਗਿਆ ਤੇਰੇ ਹੱਥ ਨੂੰ, ਹੈ?
ਪ੍ਰੈਸ ਲੱਗ ਗਈ ਗਰਮ।
ਦਿਖਾ ਨਾ ਮੈਨੂੰ। ਲੈ ਲੱਗੀ ਪ੍ਰੈਸ ਇੱਥੇ। ਨਹੀਂ, ਐਨੇ ਜਿੰਨੇ ਨਾਲ ਤੇਰੀ ਮੰਮੀ ਤੈਨੂੰ ਚੇਤਾ ਆ ਗਈ ਆ, ਹੈ? ਸਾਡੇ ਨਾ ਕੰਮ ਕਰਦਿਆਂ ਹੱਥ ਵੱਢ ਕੱਟਦੇ ਸੀ, ਲਹੂ ਲੁਹਾਨ ਹੋ ਜਾਂਦੇ ਸੀ, ਕਦੀ ਸੀ ਨਹੀਂ ਸੀ ਕੀਤੀ। ਐ ਮਾੜੀ ਜਿਹੀ ਲੱਗ ਵੀ ਤੇ ਹਾਏ ਮੰਮੀ ਮੰਮੀ ਦਾ ਰੌਲਾ ਪਾਤਾ ਆ। ਫਟਾਫਟ ਹੱਥ ਮਾਰ ਕੱਪੜਿਆਂ ਨੂੰ, ਹੋਰ ਵੀ ਕੱਪੜੇ ਵੇ ਮੈਂ ਲੈ ਕੇ ਆਨੀ ਆ। ਹਾਂ, ਤੇ ਜ਼ਿਆਦਾ ਉਹ ਨਾ ਕਰ, ਮੰਮੀ ਮੰਮੀ ਲੈ, ਜਲਦੀ ਕਰ, ਮੈਂ ਲੈ ਕੇ ਆਈ ਕੱਪੜੇ।
ਮੇਰੇ ਘਰੇ ਤਾਂ ਮੇਰੀ ਮਾੜੀ ਜਿਹੀ ਉਂਗਲ ਵੀ ਵੱਢ ਜਾਂਦੀ ਸੀ ਤੇ ਮੇਰੀ ਮੰਮੀ ਘਰ ਹੀ ਪੂਰਾ ਸਿਰ ਤੇ ਚੱਕ ਲੈਂਦੀ ਸੀ। ਨਿੱਕੀ ਜਿਹੀ ਗੱਲ ਤੇ ਵੀ ਡਾਕਟਰ ਕੋਲ ਲੈ ਜਾਂਦੀ ਸੀ। ਮਾੜਾ ਜਿਹਾ ਹੀ ਹੈ, ਇਹਨੂੰ ਟੁੱਕ ਲਾ ਦਿੰਦੇ। ਆਹ ਮੰਮੀ!
ਕੀ ਹੋ ਗਿਆ?
ਅਰੇ,
ਆਹ ਕੀ ਕਰ ਲਿਆ?
ਕੁਝ ਨਹੀਂ ਹੋਇਆ, ਉਹ ਮਾੜਾ ਜਿਹਾ ਸੂਈ ਵੱਜ ਗਈ।
ਓਹੋ, ਦੇਖ। ਹੂੰ ਹੂੰ।
ਆਹੋ ਮੰਮੀ, ਛੱਡੋ, ਕੋਈ ਗੱਲ ਨਹੀਂ।
ਤੈਨੂੰ ਕਿੰਨੇ ਕਿਹਾ ਸੀ ਫਾਇਆ ਲੈਣ ਨੂੰ?
ਅਰੇ, ਉਹ ਮਾੜਾ ਜਿਹਾ ਹੀ ਲਾਣਾ ਸੀ ਟੁੱਕ, ਮੈਂ ਕਿਹਾ ਲਾ।
ਦੇਖ ਕਿੱਦਾਂ ਖੂਨ ਨਿਕਲਿਆ ਆ।
ਆਏ।
ਓਏ ਹੋਏ, ਚੱਲ ਡਾਕਟਰ ਦੇ ਚੱਲੀਏ।
ਕੋਈ ਨਾ। ਡਾਕਟਰ, ਇੰਨੀ ਤੇ ਤਾਂ ਖੂਨ ਹੈ ਮੰਮੀ।
ਉਹ ਤੂੰ ਆ ਦੇਖ ਤਾਂ ਸਹੀ, ਇੰਨਾ ਜਿਹਾ ਖੂਨ। ਨਹੀਂ, ਪਹਿਲਾਂ ਪਹਿਲਾਂ ਮੈਨੂੰ ਇਹ ਦੱਸ ਵੀ ਤੈਨੂੰ ਆ ਕਿਹਾ ਕਿੰਨੇ ਸੀ?
ਉਹ ਮੰਮੀ, ਕੁਛ ਨਹੀਂ।
ਮੈਂ ਹੈਗੀ ਨੀ ਬੈਠੀ ਕਰਨ ਨੂੰ?
ਉਹ ਤੁਸੀਂ ਹੈਗੇ, ਮੈਂ ਤੁਸੀਂ ਕੰਮ ਕਰਦੇ ਪਏ, ਮੈਂ ਕਿਹਾ ਮੈਂ ਕਰ ਲੈਂਦੀ ਆਪੇ।
ਓਏ ਹੋਏ, ਇਹਨੂੰ
ਕੋਈ ਨਹੀਂ, ਮੈਂ ਮੂੰਹ ਚ ਪਾ ਲੈਣਾ, ਹੁਣ ਨੀ ਠੀਕ ਹੋ ਜਾਣਾ।
ਆਏ, ਚੱਲ ਆ ਤੂੰ ਚੱਲੀਏ ਆਪਾਂ।
ਅ-
ਇਹ ਇਹ ਟੈਟਨਸ ਦਾ ਟੀਕਾ ਲਵਾਵਾਂ।
ਉਹ ਮੰਮੀ, ਇੰਨੀ ਜੀ ਸੂਈ ਸੀ, ਐਡਾ ਟੀਕਾ ਲਵਾ ਲੈਣਾ ਤੁਸੀਂ।
ਓਹੋ ਕੁੜੀਏ, ਤੂੰ ਤੈਨੂੰ ਕਿੰਨੀ ਵਾਰ ਕਿਹਾ ਤੂੰ ਆਰਾਮ ਨਾਲ ਬਹਿ ਕੇ ਤੇ ਖਾਇਆ ਕਰ ਤੇ ਮਜ਼ੇ ਕਰਿਆ ਕਰ। ਮਾਂ ਬੈਠੀ ਤੇਰੀ ਹਜੇ ਜੀਂਦੀ। ਹਾਂ,
ਮਜ਼ੇ ਹੀ ਕਰਦੀ ਪਈ ਸੀ, ਮਾੜੀ ਜਿਹੀ ਸੂਈ ਲੱਗ ਗਈ।
ਹਾਂ, ਮਜ਼ੇ ਕਰਦੀ ਸੀ ਤੇ ਤੂੰ ਮੈਨੂੰ ਕਿਹਾ ਵੀ ਮੰਮਾ ਲਾ ਦੋ।
ਤੁਸੀਂ ਕੰਮ ਤੇ ਬਿਜ਼ੀ ਸੀਗੇ।
ਤੇ ਕੋਈ ਨੀ, ਕੰਮ 'ਚ ਬਿਜ਼ੀ ਸੀ ਤਾਂ।
ਕੋਈ ਨੀ।
ਚੱਲ ਹੁਣ ਬਹਿ ਜਾ ਆਰਾਮ ਨਾਲ ਉੱਥੇ, ਮੈਂ ਆਪੇ ਲਾ ਦੂੰਗੀ। ਕੀ ਸੀਗਾ ਖਸਮਾਂ ਨੂੰ ਖਾਣੀ ਇਹੋ ਜੀ ਕਮੀਜ਼ ਤੇ ਤੂੰ ਆਹੀ ਪਾਣੀ ਹੈ? ਤੇਰੇ ਕੋਲ ਕੱਪੜੇ ਹੈ ਨੀ? ਜਿੰਨੇ ਮਰਜ਼ੀ ਕੱਪੜੇ ਪਾ ਪੁੱਤ। ਆਹ ਕੀ ਕਰਦੀ ਆ? ਰਹਿਣ ਦੇ ਤੂੰ, ਅਸੀਂ ਪਾਣੀ ਨੀ ਇਹ। ਮੇਰੀ ਧੀ ਦੀ ਸਾਰੀ ਉਹ ਖਰਾਬ ਕਰਤਾ ਉਂਗਲ। ਅਸੀਂ ਨੀ ਪਾਣੀ ਕਮੀਜ਼। ਚੱਲ ਮੈਂ ਤੈਨੂੰ ਨਵੀਂ ਲੈ ਕੇ ਦਊਂਗੀ।
ਮਿੱਟੀ ਚੱਲ।
ਪੇਕੇ ਘਰ ਤੋਂ ਸਾਨੂੰ ਕਿਵੇਂ ਸਾਂਭ ਸਾਂਭ ਰੱਖਿਆ ਜਾਂਦਾ, ਤੇ ਸਾਡੀਆਂ ਮਾਵਾਂ ਨੇ ਕਦੇ ਨਹੀਂ ਇਹ ਦੱਸਿਆ ਅੱਗੇ ਜਾ ਕੇ ਕਿਹੋ ਜਿਹਾ ਹੋਣਾ ਸਾਡੇ ਨਾਲ। ਇਹਨੂੰ ਵਿਆਹੀ ਵਾਲੀ ਜ਼ਿੰਦਗੀ ਕਹਿੰਦੇ ਆ। ਜੇ ਏਦਾਂ ਦੇ ਸਹੁਰੇ ਵਾਲੇ ਹੋਣ ਤੇ ਮੈਂ ਕਹਿੰਦੀ ਹਾਂ, ਕੋਈ ਵੀ ਆਪਣੀ ਧੀਆਂ ਨਾ ਵਿਆਹੀਓ। ਧੀਆਂ ਤੁਹਾਡੇ ਘਰੇ ਹੀ ਸੌਖੀਆਂ ਨੇ, ਅੱਗੇ ਕੋਈ ਮਾਂ ਪਿਓ ਨਹੀਂ ਉਹਨਾਂ ਦਾ। ਇਹ ਸੱਸਾਂ ਕਹਿਣ ਨੂੰ ਮਾਵਾਂ ਬਣਦੀਆਂ ਨੇ, ਪਰ ਆਪਣੀ ਮਾਂ ਵਰਗੀ ਕੋਈ ਦੂਜੀ ਮਾਂ ਨਹੀਂ ਹੁੰਦੀ। ਮੰਮੀ। ਕੋਈ ਵੀ ਆਪਣੀ ਧੀਆਂ ਨਾ ਵਿਆਹੀਓ।